ਹਾਂ ਸਰ, ਨੋਮੀਨੇਸ਼ਨ ਦਿੱਤਾ ਹੈ ਜੀਤ ਮਹਿੰਦਰ ਸਿੰਘ
ਸਿੱਧੂ ਸਾਹਿਬ ਪਹੁੰਚੇ ਹੋ ਨੋਮੀਨੇਸ਼ਨ ਫਾਈਲ ਕਰਨ।
ਹਾਂਜੀ, ਅੱਜ
ਸਿੱਧੂ।
ਥੋੜਾ ਫਾਸਲੇ ਨੀਵਾਂ ਕਰ ਲਓਗੇ ਕੋਲੇ,
ਬਠਿੰਡਾ ਤੋਂ ਜਿਹੜੇ ਕੈਂਡੀਡੇਟ ਆ ਉਹਨਾਂ ਨੇ ਨੋਮੀਨੇਸ਼ਨ ਕੀਤੀ ਹੈ, ਤਾਂ ਉਹਨਾਂ ਨੂੰ ਸਪੋਰਟ ਦਾ ਭਰੋਸਾ ਦੇਣ ਲਈ।
ਥੋੜਾ ਨੀਵਾਂ ਫਾਸਲੇ
ਇੱਕ ਇਨਸਾਫ ਦੀ ਗੱਲ ਬਾਰ-ਬਾਰ ਚੱਕ ਰਹੇ ਹੋ ਮੂਸੇ ਵਾਲੇ ਦੀ, ਇਨਸਾਫ ਨਹੀਂ ਹੋ ਰਿਹਾ, ਪਾਰਲੀਮੈਂਟ 'ਚ ਗੱਲ ਹੋਣੀ ਚਾਹੀਦੀ ਹੈ।
ਹਾਂਜੀ, ਇਨਸਾਫ ਤਾਂ ਜਦੋਂ ਮਿਲ ਹੀ ਨਹੀਂ ਰਿਹਾ ਜੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ 2 ਸਾਲਾਂ ਦੇ ਵਿੱਚ ਮੈਨੂੰ ਫੈਸਲੇ ਵਰਗੀ ਖੁਸ਼ੀ ਹੋਈ ਹੈ ਵੀ ਮੇਰੇ ਕੇਸ ਦੇ ਵਿੱਚ ਚਾਰਜ ਫਰੇਮ ਹੋ ਗਏ। ਮੈਨੂੰ ਇਸ ਤਰ੍ਹਾਂ ਲੱਗਿਆ ਵੀ ਬਹੁਤ ਵੱਡੀ ਗੱਲ ਹੋ ਗਈ, ਨਹੀਂ ਤਾਂ ਮੈਂ ਇੰਨਾ ਨਿਰਾਸ਼ ਸੀ ਇਸ ਗੱਲ ਤੋਂ ਲੈ ਕੇ ਵੀ 27 ਦੋਸ਼ੀ ਆਈ ਵਾਰ ਇੱਕ ਅੱਧੀ ਐਪਲੀਕੇਸ਼ਨ ਕੋਈ ਲਾ ਦਿੰਦਾ, ਇੰਨਾ ਅਦਾਲਤ ਦਾ ਸਮਾਂ ਜਾਇਆ ਕਰ ਰਹੇ ਨੇ ਉਹ, ਤਾਂ ਕੇਸ ਲਟਕਦਾ ਲਟਕਦਾ 2 ਸਾਲ ਲੰਘ ਗਏ, 24 ਮਹੀਨਿਆਂ ਬਾਅਦ ਚਾਰਜ ਫਰੇਮ ਹੋਇਆ ਤੇ ਐਸ ਦੀ ਤੋਂ ਐਵੀਡੈਂਸ ਸਟਾਰਟ ਹੋਈ ਹੋਣੀ ਹੈ।
ਆਈਡੀ ਉੱਪਰ ਕਰੀ ਮਾੜੀ ਨੀਵੇਂ
ਸ਼ੁਕਰ ਹੈ ਪਰਮਾਤਮਾ।
ਸਰ, ਸਿੱਧੂ ਦੇ ਸਮਰਥਕ ਚਾਹੁੰਦੇ ਤੁਸੀਂ ਕਿਸੇ ਵੀ ਸਿਆਸੀ ਪਾਰਟੀ ਦੇ ਨਾਲ ਨਾ ਤੁਰੋ, ਪਰ ਅੱਜ ਤੁਸੀਂ ਇੱਥੇ ਵੀ ਆਏ ਹੋ, ਘਰੇ ਵੀ ਤੁਹਾਡੇ ਸਿੱਧੂ ਸਾਹਿਬ ਗਏ ਸੀ, ਕੀ ਸਮਰਥਕ ਇਸ ਗੱਲੋਂ ਖੁਸ਼ ਹੋਣਗੇ?
ਮੈਂ ਕਿਹਾ ਸੀ ਇਹ ਗੱਲ
ਨਹੀਂ, ਸਮਰਥਕ ਦੇ ਜਿਹੜੇ ਸੋਸ਼ਲ ਮੀਡੀਆ ਤੇ ਪੈਂਦੇ ਵੀ ਕਿਸੇ ਵੀ ਪਾਰਟੀ ਨਾਲ ਨਾ ਤੁਰਿਆ ਜਾਵੇ, ਕਿਉਂਕਿ ਪੂਰਨ ਇਨਸਾਫ ਹਲੇ ਨਹੀਂ ਮਿਲਿਆ।
ਨਹੀਂ ਬੇਟਾ। ਮੈਂ ਦੇਖੋ 1.7 ਤਾਂ ਮੈਨੂੰ ਇੰਸਟਾ ਦੇ ਉੱਤੇ ਫੋਲੋ ਕਰਦੇ ਆ, ਹੈ ਨਾ, ਫੇਸਬੁੱਕ 'ਤੇ ਵੀ ਐਕਟੀਵਿਟੀ ਤੇ ਵੀ ਹੈ, ਪਰੰਤੂ ਮੈਨੂੰ ਸਿੱਧੇ ਤੌਰ 'ਤੇ ਤਾਂ ਹਾਲੇ ਕਿਸੇ ਬੱਚੇ ਨੇ ਇਹ ਗੱਲ ਨਹੀਂ ਕਹੀ ਵੀ ਤੁਹਾਨੂੰ ਪਾਪਾ ਨਹੀਂ ਇਸ ਪਾਸੇ ਜਾਣਾ ਚਾਹੀਦਾ ਸੀ।
ਜੀ ਜੀ
ਪਰੰਤੂ ਠੀਕ ਹੈ, ਇਸ ਮੇਰੇ ਨਾਲ ਜਿਹੜੇ ਜਿੰਨੇ ਸਾਡੇ ਚਾਹੁਣੇ ਜੁੜੇ, ਉਹ ਹਰ ਵਰਗ, ਹਰ ਧਰਮ, ਹਰ ਜਾਤ ਨਾਲ ਜੁੜੇ ਹੋਏ ਨੇ, ਉਹ ਕਿਸੇ ਦੇ ਵਿਚਾਰ ਵੱਖ ਹੋ ਸਕਦੇ ਆ, ਪਰੰਤੂ ਮੈਂ ਉਹਨਾਂ ਨੂੰ ਇਹ ਵਿਸ਼ਵਾਸ ਤੁਹਾਡੇ ਮਾਧਿਅਮ ਨਾਲ ਦਿਵਾਉਣਾ ਚਾਹੁੰਦਾ, ਤੁਸੀਂ ਮੇਰੇ 'ਤੇ ਵਿਸ਼ਵਾਸ ਰੱਖਿਓ, ਮੈਂ ਉਹਨਾਂ ਵਿਕਣ ਵਾਲਿਆਂ 'ਚੋਂ ਨਹੀਂ ਹਾਂ। ਪਰੰਤੂ ਮੈਂ ਜਿਹੜੀ ਮੇਰੀ ਲਾਈਨ ਹੈ, ਮੈਨੂੰ ਲੱਗਿਆ ਵੀ ਇੱਥੇ ਜਦੋਂ ਮੈਂ ਸਾਰਿਆਂ ਨਾਲ 2 ਸਾਲ ਦੇ ਵਿੱਚ ਮੈਂ ਕੋਈ ਦਰ ਨਹੀਂ ਛੱਡਿਆ, ਮੈਂ ਭਾਜਪਾ ਕੋਲੇ ਵੀ ਗਿਆ, ਮੈਂ ਆਮ ਆਦਮੀ ਪਾਰਟੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਉਹਨਾਂ ਤੋਂ ਮੇਰੇ ਮੱਥੇ ਨਹੀਂ ਲੱਗੇ, ਪਰੰਤੂ ਮੈਂ ਹਰ ਲੀਡਰ ਨੂੰ ਮਿਲਿਆ ਇਸ ਮਾਮਲੇ ਦੇ ਵਿੱਚ, ਤਾਂ ਮੈਂ ਸਾਰੀ ਚੀਜ਼ ਦਾ ਨਿਚੋੜ ਜਿਹਾ ਕੱਢ ਕੇ ਦੇਖਿਆ ਵੀ ਜੇ ਕੋਈ ਗੱਲ ਸਹੀ ਢੰਗ ਨਾਲ ਉੱਥੋਂ ਤੱਕ ਰੱਖੀ ਜਾ ਸਕਦੀ ਹੈ ਤਾਂ ਮੈਨੂੰ ਇੱਥੇ ਥੋੜ੍ਹਾ ਜਿਹਾ ਵਿਸ਼ਵਾਸ ਮੇਰਾ ਵੱਧ ਗਿਆ, ਤਾਂ ਮੈਂ ਇਹਨਾਂ ਨਾਲ।
ਆਈਡੀ ਉੱਪਰ ਕਰਨਾ
ਪਰ ਇੱਥੇ ਮੈਂ ਆਲਰੇਡੀ ਪਹਿਲਾਂ ਵੀ ਹਾਂ ਵੀ ਇੱਕ ਨੰਬਰ ਤੋਂ, ਤੇ ਉਹ ਕੋਈ ਗੱਲ ਹੁੰਦੀ ਤੁਸੀਂ ਮੈਨੂੰ ਪੁੱਛੋ ਵੀ ਮੈਂ ਕਹਿੰਦਾ ਵੀ ਹੁਣ ਤਾਂ ਮੈਂ ਵੱਖ, ਕੱਲ੍ਹ ਹੁਣ ਮੈਂ ਇੱਧਰ ਆ ਗਿਆ, ਮੰਨ ਲਓ ਵੀ ਮੈਂ ਆਜ਼ਾਦ ਖੜ੍ਹਾ ਹੋ ਜਾਂਦਾ, ਤਾਂ ਮੈਂ ਕਹਿੰਦਾ ਵੀ ਮੈਂ ਆਜ਼ਾਦ ਖੜ੍ਹਾ, ਵੋਟਾਂ ਮੈਂ ਸਾਰਿਆਂ ਦੀਆਂ ਲੈਣਾ, ਉਸ ਤੋਂ ਮਗਰੋਂ ਜਿੱਤਣ ਤੋਂ ਬਾਅਦ ਕਹਿੰਦਾ ਹੁਣ ਮੈਂ ਫਲਾਨੀ। ਅਸੀਂ ਕਲੀਅਰ ਲਾਈਨ ਦਾ ਬੰਦਾ, ਮੈਂ ਜਿੱਥੇ ਖੜ੍ਹਾ, ਮੈਂ 70 75 ਤੋਂ ਜਦੋਂ ਵੀ ਸਾਡੀ ਸੁਰਤ ਸੰਭਲੀ ਮੈਂ congress ਨੂੰ ਵੋਟ ਕਰਦਾ ਰਿਹਾ, ਹੁਣ ਵੀ ਕਰ ਰਿਹਾ।
ਬੇਟੇ ਦਾ ਹਾਈ ਨੀਚੇ
ਤਾਂ ਮੇਰਾ ਬੇਟੇ ਨੇ ਵੀ ਵਿਧਾਨ ਸਭਾ congress ਦੀ ਸੀਟ ਲਈ ਹੈ, ਤੇ ਜੇ ਮੈਂ congress ਦੀ ਫਾਈਟ ਕਰਦਾ, ਮੈਨੂੰ ਤਾਂ ਕੋਈ ਗੁਨਾਹ ਵਾਲੀ ਗੱਲ।
ਆਂਦਾ ਕਿ ਨਹੀਂ ਰਹਿਣ ਦੇ।
ਫਿਊਚਰ 'ਚ ਇਲੈਕਸ਼ਨ ਲੜੋਗੇ ਜੀ ਕਦੇ?
ਅੱਛਾ, ਸਿੱਧੂ ਮੂਸੇਵਾਲਾ।
ਫਿਊਚਰ 'ਚ ਕਦੇ ਵੀ ਇਲੈਕਸ਼ਨ ਲੜੋਗੇ?
ਦੇਖੋ ਜੀ, ਹੁਣ ਮੇਰਾ ਜਿਹੜਾ ਮੇਨ ਮਕਸਦ ਹੈ ਉਹ ਇਲੈਕਸ਼ਨ ਲੜਨਾ ਨਹੀਂ ਸੀ, ਕਿਉਂਕਿ ਮੇਰੇ ਅੱਗੇ ਜਸਟਿਸ ਹੈ, ਮੈਂ ਜਸਟਿਸ ਨੂੰ ਸਮਾਂ ਤਾਂ ਹੀ ਦੇ ਪਾਊਂਗਾ ਜੇ ਮੈਂ ਫ੍ਰੀ ਰਹਿਣਾ ਉਸ ਗੱਲ ਤੋਂ। ਨੰਬਰ 2 ਦੇ ਉੱਤੇ ਮੇਰੀ ਘਰੇਲੂ ਪੋਜੀਸ਼ਨ ਇੱਦਾਂ ਦੀ ਹੈ, ਛੋਟਾ ਜਿਹਾ ਬੱਚਾ ਹੈ, ਸਾਰੀ ਚੀਜ਼ ਸੰਭਾਲਣੀ ਮੇਰੇ ਲਈ ਪਹਿਲਾਂ, ਜੇ ਮੈਂ ਆਪਣਾ ਘਰ ਚੰਗੀ ਤਰ੍ਹਾਂ ਸੰਭਾਲੂੰਗਾ ਫਿਰ ਹੀ ਮੈਂ ਅੱਗੇ ਸਮਾਜ ਬਾਰੇ ਸੋਚ ਸਕਦਾ। ਤਾਂ ਪਹਿਲਾਂ ਮੈਨੂੰ ਆਪਣੇ ਪੈਰਾਂ 'ਤੇ ਖੜ੍ਹਨਾ, ਫਿਰ ਉਸ ਤੋਂ ਬਾਅਦ ਜੇ ਕੋਈ ਅਗਰ ਜਦੋਂ ਪੋਲੀਟੀਕਲ ਪਾਰਟੀ ਤਾਂ ਮੈਂ ਹੈਗਾ ਹੀ ਆ, ਇਲੈਕਸ਼ਨ ਲੜਦਾ ਕੋਈ ਮੇਰੇ ਲਈ ਕੋਈ ਅਲੋਕਾਰੀ ਨਵੀਂ ਗੱਲ ਤਾਂ ਹੈ ਨਹੀਂ। ਜੇ ਕੋਈ ਹਾਲਾਤ ਚੰਗੇ ਬਣੇ ਤਾਂ ਹੋ ਸਕਦਾ ਲੜ ਵੀ ਲਈਏ।
ਅੱਛਾ, ਤੁਹਾਡੇ ਬੇਟਾ ਜੀ ਨੇ ਐਮਐਲਏ ਦੀ ਚੋਣ ਲੜੀ ਸੀ, ਉਹ ਹਾਰ ਗਏ ਸੀ, ਠੀਕ ਹੈ, ਤੇ ਹੁਣ ਜਿਸ ਤਰ੍ਹਾਂ ਸਿੱਧੂ ਸਾਹਿਬ ਖੜੇ ਹੋਏ, ਤੁਸੀਂ ਉਹਨਾਂ ਨੂੰ ਸਮਰਥਨ ਦਿੱਤਾ ਹੈਗਾ, ਤੁਹਾਨੂੰ ਲੱਗਦਾ ਵੀ ਹੁਣ ਲੋਕ ਜਿਹੜੇ ਹੈਗੇ ਆ, ਖਾਸ ਤੌਰ ਮਾਨਸਾ ਦੇ, ਇੱਕ ਬਦਲਾ ਲੈਣਗੇ ਤੇ ਵੱਡੀ ਮਾਰਜਨ ਜਿਤਾਣਗੇ ਸਿੱਧੂ ਸਾਹਿਬ ਨੂੰ?
ਦੇਖੋ ਬੇਟਾ, ਜਿੱਤ ਹਾਰ ਤਾਂ ਇਹਦਾ ਇੱਕ ਪਾਰਟ ਹੈ, ਹੈ ਨਾ, ਉਹ ਤਾਂ ਬਣੀ ਆਈ, ਪਰੰਤੂ ਆਪਾਂ ਤਾਂ ਅਪੀਲ ਕਰ ਸਕਦੇ ਹਾਂ, ਹੈ ਨਾ। ਕੋਈ ਮਤਲਬ ਮੈਂ ਕਿਸੇ ਨੂੰ ਬਾਉਂਡ ਤਾਂ ਨਹੀਂ ਕਰ ਸਕਦਾ। ਮੈਂ ਇਹ ਕਹਿ ਸਕਦਾ ਵੀ ਮੈਨੂੰ ਇਹਨਾਂ ਲੋਕਾਂ ਤੋਂ ਉਮੀਦ ਹੈ, ਤਾਂ ਮੈਂ ਲੋਕਾਂ ਨੂੰ ਇੱਕ ਨਿਮਰਤਾ ਸਹਿਤ ਅਪੀਲ ਕਰ ਸਕਦਾ ਵੀ ਜੇ ਤੁਸੀਂ ਮਦਦ ਕਰ ਦੋਗੇ ਤਾਂ ਤੁਹਾਡਾ ਬੜਾ thanks ਹੋਊਗਾ, ਅਦਰਵਾਈਜ਼ ਤੁਹਾਡਾ ਜੋ ਵੀ ਫੈਸਲਾ ਸਿਰ ਮੱਥੇ।
ਧੰਨਵਾਦ, ਧੰਨਵਾਦ, ਧੰਨਵਾਦ।
ਠੀਕ ਹੈ ਜੀ। ਹਾਂਜੀ, ਬਿਲਕੁਲ ਜਾਊਂਗਾ, ਬਿਲਕੁਲ ਜਾਊਂਗਾ।
ਸਿੱਧੂ ਸਾਹਿਬ, ਤੁਸੀਂ ਕਿਹਾ ਸੀਗਾ ਕਿ ਮੰਨ ਲਓ ਜਿਹੜੇ ਬੀਜੇਪੀ ਵਾਲੇ ਹੈਗੇ ਨੇ, ਉਹ ਰਾਜ ਸਭਾ ਮੈਂਬਰ ਬਣਾਉਂਦੇ ਹੈਗੇ ਨੇ, ਇਹ ਆਪਣੇ ਮਤਲਬ ਕਿਹਨਾਂ ਨੇ ਤੁਹਾਡੇ ਨਾਲ ਸੰਪਰਕ ਕੀਤਾ?
ਨਹੀਂ ਜੀ, ਮੈਂ ਕਦੀ ਵੀ ਕਿਸੇ ਪਾਰਟੀ ਦਾ ਨਾਮ ਤਾਂ ਨਹੀਂ ਲਿਆ।
ਨਹੀਂ, ਉੱਥੇ ਬੋਲਿਆ ਸੀਗਾ ਜੀ ਤੁਸੀਂ ਤੁਹਾਡੇ।
ਮੈਂ ਕਹਿੰਦਾ ਹਾਂ, ਆਫਰਾਂ ਤਾਂ ਦੇਖੋ ਹਰ ਇੱਕ ਦਿੰਦਾ, ਲਾਲਚ ਵੀ ਦਿੰਦਾ, ਇੱਧਰ ਆ ਜਾਓ, ਇਹ ਕਰ ਲਓ, ਉਹ ਕਰ ਲਓ, ਪਰੰਤੂ ਇਲੈਕਸ਼ਨ ਵਾਲੇ ਜਿਹੜੇ ਵਾਅਦੇ ਹੁੰਦੇ ਨੇ ਉਹ ਪੂਰੇ ਨਹੀਂ ਹੁੰਦੇ। ਇਹ ਤਾਂ ਹੁਣ ਤਾਂ ਹਰ ਇੱਕ ਹੀ ਕਹਿੰਦਾ, ਲੇਕਿਨ ਮਗਰੋਂ ਪੋਜੀਸ਼ਨ ਜਿਹੜੀ 4 ਜੂਨ ਤੋਂ ਬਾਅਦ ਦੀ ਕੁਝ ਹੋਰ ਹੁੰਦੀ ਹੈ, ਅੱਜ ਕੁਝ ਹੋਰ ਹੈ।
ਜੀ ਜੀ, ਠੀਕ ਹੈ।
ਠੀਕ ਹੈ, Thank you.
ਠੀਕ ਹੈ ਜੀ।
Short ਕਰ ਲਈ ਨਾ ਨਾ।